ਨਵੀਂ ਵੀਡੀਓ ਸਾਰਿਆਂ ਦਾ ਸਵਾਗਤ ਹੈ ਜੀ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਜੀ ਆਪਣਾ ਯਾਮਾ ਰੌਕਸ ਲੈ ਕੇ। ਮੇਰੇ ਨਾਲ ਪੌਰਾ ਪੰਥ ਆ ਤੇ ਮੇਰੇ ਨਾਲ ਪੌਰਾ ਆ ਜਾ। ਪੌਰਾ ਇੱਧਰ ਵੇਖ ਬਾਊ, ਇੱਧਰ ਵੇਖ। ਤੇ ਆਪਾਂ ਇੱਧਰ ਬਾਊ, ਇੱਧਰ ਇੱਧਰ ਇਹਦੇ ਵਿੱਚ ਬੋਲਣਾ ਮੈਂ ਆ। ਆਪਾਂ ਧਾਰੀਵਾਲ ਨਾ ਮੰਡੀ ਵਿੱਚ ਲੱਗਾ ਵਾ ਜੀ Craft Bazaar, ਜਿਹੜਾ ਕਿ ਅੱਜ ਸੈਟਅਪ ਹੋ ਰਿਹਾ ਵਾ। ਤੇ ਮੈਂ ਤਾਂ ਵੀ ਵੀਡੀਓ ਬਣਾ ਕੇ ਸ਼ਹਿਰ ਵਾਸੀਆਂ ਨੂੰ ਸੂਚਨਾ ਜਿਹੜੀ ਥੋੜ੍ਹੀ ਬਹੁਤ ਦੇ ਦਈਏ ਵੀ ਕੰਮ ਤੁਰ ਪਿਆ ਵਾ। ਅੱਗੇ ਅੰਦਰ ਵੇਖਦੇ ਆ ਵੀ ਕੀ ਕੀ ਚੀਜ਼ਾਂ ਆ ਗਈਆਂ ਤੇ ਕੀ ਆਉਣੀਆਂ ਵਾ। ਆਓ ਹੁਣ ਮੇਲਾ ਵੇਖਦੇ ਹਾਂ ਆਪਾਂ ਸਾਰੇ ਜਾਣੇ ਰਲ ਮਿਲ ਕੇ ਜੀ। ਨਿਆਣੇ ਡਏ ਆ ਤਿਆਰੀ ਤਿਊਰੀ ਕਰਨ। ਬਾਊ ਕਿੱਦਾਂ? ਉਹ ਉਹ ਮੁੰਡਾ ਵੇ, ਉਹਨੇ ਕਿੱਦਾਂ ਸੁਰਮਾ ਪਾਇਆ ਜੀ। ਜਾਣਕਾਰੀ ਇਹ ਮਿਲੀ ਆ ਜੀ, ਅੱਜ ਹੈਗੀ ਆ ਤਰੀਕ ਆਪਣੇ ਵੀਹ ਉੱਨੀ ਵੀਹ ਤਰੀਕ, ਵੀਹ ਤਰੀਕ ਅੱਜ। ਤੇ ਇਹ ਇੱਕੀ ਨੂੰ ਵੀ ਤਿਆਰੀਆਂ ਹੋਣੀਆਂ ਵਾ ਤੇ ਬਾਈ ਤਰੀਕ ਨੂੰ ਜਾ ਕੇ ਤੇ ਇਹ ਸਾਰਾ ਕੰਮ ਰੈਡੀ ਹੋ ਜਾਣਾ ਵਾ ਤੇ ਮੇਲਾ ਜਿਹੜਾ ਤੁਰ ਪੈਣਾ ਵਾ। ਉਹਦੀ ਵੀਡੀਓ ਵੱਖਰੀ ਆਪਾਂ ਬਣਾਵਾਂਗੇ ਵਧੀਆ ਵਧੀਆ, ਕੀ ਕੀ ਇੱਥੇ ਫੈਸਿਲਿਟੀਆਂ ਮਿਲਦੀਆਂ ਵਾ। ਹੌਲੀ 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 ਆਹੋ ਚੱਲ ਚੱਲ। ਆਣੇ ਆਣੇ ਡੇ ਅਜੇ ਭੜਕਣ ਭੜਕਣ ਆ ਕੇ ਇਹਨਾਂ ਦੇ ਨਿਆਣੇ ਜਾਪਦੇ ਮੈਨੂੰ ਜਿਹੜੇ ਫਿੱਟ ਕਰਨ ਡੇ ਆ ਨਾ ਸਮਾਨ। ਮਾਲ ਲੱਗਣ ਡਿਆ ਸਾਰਾ, ਸਾਰੇ ਸਟਾਲ ਸਟੂਲ ਜੇ ਲੱਗ ਜਾਣੇ ਆ। ਤੇ ਬਾਈ ਤਰੀਕ ਤੋਂ ਤੁਸੀਂ ਜਿਹੜਾ ਨਜ਼ਾਰਾ ਇੱਥੇ ਲੈ ਸਕਦੇ ਜੀ। ਨਿਆਣਿਆਂ ਨੂੰ ਚਾਅ ਹੁੰਦਾ ਵਾ।
What you teach, I do believe I always should have stayed. Yeah. Is this really happening? I can't believe it's true. I'm just as surprised as you. Is this really happening? I can't be too sure, but one day I'll be yours again.
ਇਹ ਟੰਗਣੇ ਸਾਰੇ ਉਹ ਤਾਂ ਲੱਗਣੇ ਆ। ਅਜੇ ਆ ਕੰਪਾਰਟਮੈਂਟ ਥੱਲੇ ਆ, ਇਹ ਲੱਗਣੇ ਸਾਰੇ ਫਿੱਟ ਹੋਣੇ ਆ। ਅਜੇ ਬਾਬੂ ਲੱਗ ਗਿਆ, ਮੈਂ ਲੱਗ ਰਿਹਾ ਮੇਰੇ।
Life lessons come one in a dozen. The other eleven give something from nothing. Life lessons come one in a dozen. The other eleven give something from nothing. Life lessons come one in a dozen. The other eleven give something from nothing. Life changes just open the door. One thing's certain, I'll always be yours. Is this really happening? I can't believe it's true. I'm just as surprised as you.
ਆਪਾਂ ਬੰਦਾ ਐਵੇਂ ਕੋਈ ਸਮਾਨ ਸਮੂਨ ਖਾਵਾਂਗੇ। ਆਪਾਂ ਥੋੜ੍ਹੀ ਥੋੜ੍ਹੀ ਭੁੱਖ ਲੈ ਕੇ ਆਏ ਵੀ ਸਮਾਨ ਖਾਵਾਂਗੇ, ਸਮਾਨ ਅਜੇ ਲੱਗਾ ਹੀ ਨਹੀਂ। ਅਜੇ ਲੱਗਣ ਡਿਆ ਵਾ, ਸਾਰੇ ਆਲੇ ਦੁਆਲੇ ਲੱਗ ਜਾਣਾ ਖਾਣ ਪੀਣ ਦਾ ਜੁਗਾੜ। ਆਹ ਚੀਜ਼ਾਂ ਹੁੰਦੀਆਂ ਨਾ, ਆਹ ਕੁੰਡੇ ਕਾਂਡੇ ਜਿਹੇ ਅੜਦੇ ਆ, ਇਹ ਇਹ ਹਰ ਚੀਜ਼ ਚੈੱਕ ਹੁੰਦੀ ਆ ਮੇਰੇ ਹਿਸਾਬ ਨਾਲ ਲਾਉਣ ਤੋਂ ਪਹਿਲਾਂ, ਕਿਉਂਕਿ ਜੰਗਾਲ ਦੇ ਕਰਕੇ ਖਰਾਬ ਹੋ ਜਾਂਦੀਆਂ ਵਾ ਤੇ ਫਿਰ ਥੋੜ੍ਹੀਆਂ ਜਿਹੀਆਂ ਸੇਫ ਨਹੀਂ ਹੁੰਦੀਆਂ। ਆਹ ਫਿਟਿੰਗ ਹੋ ਚੁੱਕੀ ਆ। ਬਹਿ ਜਾਓ ਜਿੱਥੇ ਬਹਿਣਾ ਬਹਿ ਜਾਓ। ਉਹ ਮੁੰਡਾ ਰੇੜਨ ਡਿਆ ਵਾ, ਉਹ ਮੁੰਡਾ ਰੇੜਦਾ ਵਾ। ਬਹਿ ਜਾਓ ਦੋ ਮਿੰਟ ਬਹਿ ਜਾਓ। ਅਸੀਂ ਅਸੀਂ ਗੱਲ ਸਾਫ ਹੀ ਜਾਂਦੇ ਆ। ਅਜੇ ਕੰਮ ਪਰਸੋਂ ਟਾਈਮ ਲੱਗੂਗਾ, ਤੁਰਿਆ ਵਾ ਕੰਮ। ਪਰਸੋਂ ਭਾਈ ਲੋਕ ਆਉਣ ਡੇ ਆ ਬੋਰਡ ਭਰ ਕੇ, ਕਿਉਂਕਿ ਵੀਹ ਤਰੀਕ ਲਿਖੀ ਨਾ, ਤੇ ਆਈ ਜਾਣ ਡਿਆ ਤੇ ਵਾਪਸ ਵੇਖ ਕੇ ਜਾਈ ਜਾਣ ਡੇ ਆ। ਤੁਹਾਨੂੰ ਦੇ ਦੂਗਾ ਝੂਟਾ ਹੈ? ਪੱਕੀ ਗੱਲ ਆ, ਝੂਟਾ ਹੀ ਲਈ ਚੰਗਾ। ਹਾਂ ਫੜ ਫੜ ਪਤਾ ਜੀ ਆਪ ਹੀ ਠੀਕ ਆ। ਚਲੋ ਸ਼ੁਰੂਆਤ ਹੋ ਗਈ ਪਰਸੋਂ ਸਹੀ। ਜਗ੍ਹਾ ਨੋਟ ਰੱਖੋ ਜੀ, ਧਾਰੀਵਾਲ ਦੀ ਜਿਹੜੀ ਮੰਡੀ ਆ ਨਾ, ਉਹਦੇ ਵਿੱਚ ਇਹ ਲੱਗਣ ਜਾ ਰਿਹਾ ਵਾ। ਅੱਜ ਤਿਆਰੀਆਂ ਹੋ ਚੁੱਕੀਆਂ ਵਾ ਤੇ ਪਰਸੋਂ ਸਾਰਾ ਕੰਮ ਕੰਪਲੀਟ ਹੋ ਜਾਏਗਾ, ਯਾਨੀ ਕਿ ਪਰਸੋਂ ਸ਼ਾਮਾਂ ਨੂੰ ਆ ਕੇ ਤੁਸੀਂ ਇੱਥੇ ਆਨੰਦ ਜਿਹੜਾ ਮਾਣ ਸਕੋਗੇ, ਖਾਣ ਪੀਣ ਦਾ ਵੀ, ਝੂਟਿਆਂ ਦਾ ਵੀ, ਤੇ ਕੁਝ ਚੀਜ਼ਾਂ ਵੀ ਇੱਥੋਂ ਖਰੀਦ ਸਕੋਗੇ ਜਿਹੜੀਆਂ ਕਰਾਫਟ ਮੇਲੇ ਵਿੱਚ ਹੁੰਦੀਆਂ ਵਾ ਆਮ ਤੌਰ ਤੇ। ਇਹ ਮੰਡੀ ਦਾ ਪੱਕਾ ਇਲਾਕਾ ਇਹਨਾਂ ਨੇ ਚੁਣਿਆ ਵਾ, ਕਿਉਂਕਿ ਧਾਰੀਵਾਲ ਹੋਰ ਵੀ ਮਿਲ ਗਰਾਊਂਡਾਂ ਹੈਗੀਆਂ ਪਰ ਉਹ ਕੱਚੀਆਂ ਹੁੰਦੀਆਂ ਵਾ, ਮੀਂਹ ਆ ਜਾਏ ਤਾਂ ਉੱਥੇ ਪਾਣੀ ਭਰ ਜਾਂਦਾ ਵਾ। ਇਹ ਪੱਕਾ ਵਾ ਤਾਂ ਕਰਕੇ ਇਹ ਚੁਣਿਆ ਵਾ।
Life lessons come one in a dozen. The other eleven give something from nothing. Life lessons come one in a dozen. The other eleven give something from nothing. Life lessons come one in a dozen. The other eleven give something from nothing. Life, life lessons come one in a dozen. The other eleven give something from nothing. Life lessons come one in a dozen. The other eleven give something from nothing. Life lessons come one in a dozen. The other eleven give something from nothing. Life changes just open the door. One thing.